ਮਹਲਾ ਨਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕਾ। ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕਾ। ਕੰਚਨ ਮਾਟੀ ਮਾਨੈ। ਰਹਾਉ। ਨਾ ਹੈ ਨਿੰਦਿਆ ਨਾ ਉਸਤਤ ਜਾ ਕਾ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ, ਪਰਮ ਸਤਿਕਾਰਯੋਗ ਗੁਰੂ ਕੀ ਸੰਗਤ, ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹਿਮਤ ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਿਤ ਨੇਮ ਕਰਾਉਣਾ ਕੀਤੇ ਹਨ। ਸੋ ਆਓ ਹੁਣ ਕੁਝ ਸਮਾਂ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਵਨ ਬਚਨ, ਭਗਤ ਕਬੀਰ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਸੁਣਦਿਆਂ ਮੰਨਦਿਆਂ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਵਨ ਅੰਮ੍ਰਿਤ ਵੇਲੇ ਦੇ ਸ਼ਬਦ ਦੀ ਵਿਚਾਰ ਸਾਂਝੀ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰਨਾ ਕਰੀਏ। ਅੱਜ ਦਾ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਸਤਿਗੁਰੂ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਪਾਵਨ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਤੇਤੀ ਅੰਗ ਤੇ ਆਪਣੀ ਪਾਵਨ ਪਵਿੱਤਰ ਰਸਨਾ ਤੋਂ ਉਚਾਰ ਕਰਕੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸ਼ਬਦੀ ਵਿਚਾਰ ਤੋਂ ਪਹਿਲਾਂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਸੋਰਠ ਰਾਗ ਦੁਆਰਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸਾਧ ਸੰਗਤ ਜੀ, ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਅਵਸਥਾ ਹੈ, ਜਾਂ ਉਹ ਗੁਰੂ ਕੇ ਪਿਆਰਿਆਂ ਦੀ ਇੱਕ ਅਵਸਥਾ ਹੈ। ਕਹਿੰਦੇ ਜਿਹੜਾ ਨਰ, ਜਿਹੜਾ ਮਨੁੱਖ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਦੁੱਖ ਨੂੰ ਦੁੱਖ ਨਹੀਂ ਮੰਨਦਾ ਤੇ ਸੁੱਖ ਦੇ ਨਾਲ ਪ੍ਰੇਮ ਨਹੀਂ ਕਰਦਾ। ਸਾਰੀ ਦੁਨੀਆ ਹੀ ਸਾਧ ਸੰਗਤ ਜੀ। ਹੁਣ ਜੇ ਆਪਾਂ ਦੁੱਖ ਦੀ ਗੱਲ ਕਰੀਏ, ਚਾਰ ਦੁੱਖ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਦੇ ਵਿੱਚ ਕਿਰਪਾ ਕਰਦੇ ਨੇ, ਬੜੇ ਵੱਡੇ ਦੁੱਖ ਨੇ। ਸਾਹਿਬ ਜੀ ਕਿਰਪਾ ਕਰਦੇ ਹਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਦੁੱਖ ਭੁੱਖ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ, ਭੁੱਖ ਸਹਾਰਨੀ ਇਹ ਵੀ ਇੱਕ ਦੁੱਖ ਹੈ। ਸੋ ਇਸੇ ਤਰ੍ਹਾਂ ਹੀ ਵਿਛੋੜੇ ਦਾ ਦੁੱਖ ਮਹਾਰਾਜ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ, ਪਰਿਵਾਰ ਤੋਂ ਵਿਛੋੜਾ ਪੈ ਜਾਣਾ। ਸੋ ਜਿਵੇਂ ਆਪਾਂ ਸਾਧ ਸੰਗਤ ਜੀ ਇਤਿਹਾਸ ਪੜ੍ਹਦੇ ਹਾਂ ਨਾ, ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਪਾਵਨ ਸਥਾਨ ਉਹ ਜਿੱਥੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਦਾ ਵਿਛੋੜਾ ਪਿਆ ਹੈ, ਉਸ ਸਥਾਨ ਦਾ ਨਾਂ ਹੀ ਪਰਿਵਾਰ ਵਿਛੋੜਾ ਹੈ, ਜਿੱਥੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਨੂੰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ ਨੂੰ ਜਾ ਰਹੇ ਨੇ। ਸੋ ਦੂਜੇ ਪਾਸੇ ਸਰਸਾ ਵਾਲਾ ਪਾਸਾ ਆਪਾਂ ਦੇਖਦੇ ਹਾਂ, ਜਿੱਥੇ ਇੱਕ ਭਾਰੀ ਜੰਗ ਹੋਇਆ ਹੈ। ਗੁਰੂ ਕੇ ਸਿੰਘ ਗਿਣਤੀ ਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਦੋਂ ਖਾਲੀ ਕੀਤਾ ਹੈ, ਉਸ ਸਮੇਂ ਦੀ ਆਪਾਂ ਇਤਿਹਾਸ ਇਹ ਸੁਣਨਾ ਕਰਦੇ ਹਾਂ। ਸੋ ਵੱਡੇ ਸਾਹਿਬਜ਼ਾਦੇ ਗੁਰੂ ਕੇ ਸਿੰਘ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੋਂ ਜਿੱਥੇ ਪਰਿਵਾਰ ਵਿਛੋੜਾ ਪੈਂਦਾ ਹੈ, ਆਪ ਜੀ ਚੱਲ ਕਰਕੇ ਸਰਸਾ ਨਦੀ ਤੇ ਜੰਗ ਕਰਕੇ ਅੱਗੇ ਚਮਕੌਰ ਦੀ ਗੜੀ ਦੇ ਵਿੱਚ ਆਏ ਨੇ। ਵਿਛੋੜਾ ਇੱਥੇ ਪਿਆ ਹੈ ਪਰਿਵਾਰ ਦਾ। ਇਸੇ ਤਰ੍ਹਾਂ ਹੀ ਪਰਿਵਾਰ ਦੇ ਵਿੱਚੋਂ ਵਿਛੋੜਾ ਪੈ ਜਾਣਾ, ਕਿਸੇ ਜੀਵ ਦਾ ਪਿਓ ਦੇ ਨਾਲੋਂ ਪੁੱਤ ਦਾ ਵਿਛੋੜਾ ਪੈ ਜਾਣਾ, ਪੁੱਤ ਨਾਲੋਂ ਪਿਓ ਦਾ ਵਿਛੋੜਾ ਪੈ ਜਾਣਾ। ਸੋ ਇਸੇ ਤਰ੍ਹਾਂ ਹੀ ਪਤਨੀ ਨਾਲੋਂ ਪਤੀ ਦਾ ਵਿਛੋੜਾ ਪੈ ਜਾਣਾ, ਪਤੀ ਨਾਲੋਂ ਪਤਨੀ ਦਾ ਵਿਛੋੜਾ ਪੈ ਜਾਣਾ।
ਸੋ ਇਹ ਬੜੇ ਦੁੱਖ ਹੁੰਦੇ ਨੇ। ਸੋ ਵਿਛੋੜੇ ਦਾ ਦੁੱਖ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਵਿੱਚ ਦੱਸਦੇ ਨੇ, ਭੁੱਖ ਦਾ ਦੁੱਖ, ਵਿਛੋੜੇ ਦਾ ਦੁੱਖ, ਇਸੇ ਤਰ੍ਹਾਂ ਰੋਗ ਦਾ ਦੁੱਖ ਵੀ ਬੜਾ ਵੱਡਾ ਦੱਸਿਆ ਹੈ। ਸੋ ਜਮਾਂ ਦੀ ਮਾਰ ਦਾ ਦੁੱਖ ਵੀ ਦੱਸਿਆ ਹੈ ਤੇ ਸਾਰਿਆਂ ਨਾਲੋਂ ਵੱਡਾ ਦੁੱਖ ਇੱਕ ਮੌਤ ਦਾ ਦੁੱਖ ਹੈ, ਜਿਸ ਮੌਤ ਦੇ ਦੁੱਖ ਤੋਂ ਸਾਰੀ ਦੁਨੀਆ ਹੀ ਡਰਦੀ ਹੈ ਤੇ ਦੁੱਖ ਬਹੁਤ ਵੱਡਾ ਹੈ। ਜਿਨ੍ਹਾਂ ਦਾ ਅਨੁਭਵ ਰੱਬ ਦੇ ਪਿਆਰਿਆਂ ਦਾ, ਗੁਰਮੁਖਾਂ ਦਾ, ਕਹਿੰਦੇ ਇੰਨਾ ਦੁੱਖ ਲੱਗਦਾ ਜਦੋਂ ਮੌਤ ਆਉਂਦੀ ਹੈ। ਜਿਵੇਂ ਪਹਾੜਾਂ ਦੇ ਵਿੱਚ ਕਹਿੰਦੇ ਬਹੱਤਰ ਹਜ਼ਾਰ ਬਿੱਛੂ, ਇੱਕ ਜ਼ਹਿਰੀਲੇ ਬਿੱਛੂ ਹੁੰਦੇ, ਇੱਕ ਬਿੱਛੂ ਕਹਿੰਦੇ ਜਦੋਂ ਡੰਗ ਮਾਰਦਾ ਨਾ ਤੇ ਉਹ ਪੱਥਰ ਸੰਖੀ ਉੱਥੋਂ ਕਾਲਾ ਹੋ ਜਾਂਦਾ, ਇੰਨਾ ਜ਼ਹਿਰ ਹੁੰਦਾ ਹੈ। ਤੇ ਇਕੱਠਾ ਬਹੱਤਰ ਹਜ਼ਾਰ ਬਿੱਛੂ ਕਹਿੰਦੇ ਲੜੇ ਤੇ ਇੰਨਾ ਵੱਡਾ ਦੁੱਖ ਹੁੰਦਾ। ਜਾਂ ਜਿਵੇਂ ਮੁਖ ਦੇ ਵਿੱਚ ਦੀ ਪਾ ਕਰਕੇ ਕੋਈ ਕੰਡਿਆਲਾ ਕੰਡਿਆਂ ਵਾਲਾ ਛਾਪਾ ਹੁੰਦਾ, ਉਹ ਖਿੱਚਣਾ ਸਰੀਰ ਦੇ ਵਿੱਚ ਦੀ, ਸੋ ਇਤਨਾ ਵੱਡਾ ਦੁੱਖ ਹੁੰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਇਹ ਬਚਨ ਕੀਤੇ ਨੇ, ਜੱਗ ਮਰਨ ਨਾ ਭਾਇਆ ਆਪ ਲੁਕਾਇਆ ਮਤ ਜਮ ਪਕੜ ਲੈ ਜਾਏ ਜੀਉ। ਸੰਸਾਰ ਦੇ ਜੀਵਾਂ ਨੂੰ ਮਰਨਾ ਭਾਉਂਦਾ ਨਹੀਂ ਹੈ। ਹਰ ਇੱਕ ਮਨੁੱਖ ਸਾਧ ਸੰਗਤ ਜੀ ਆਪਣੀ ਲੰਮੀ ਉਮਰ ਚਾਹੁੰਦਾ, ਜਿਉਂਦਾ ਰਹਿਣਾ ਚਾਹੁੰਦਾ, ਪਰ ਇਹ ਮੌਤ ਦੇ ਦੁੱਖ ਕਰਕੇ ਹੀ ਬੜੇ ਬੜੇ ਵੱਡੇ ਆਪਣੇ ਆਪ ਨੂੰ ਕਹਾਉਣ ਵਾਲੇ ਸਾਧ ਸੰਗਤ ਜੀ ਜਦੋਂ ਮੌਤ ਆਉਂਦੀ ਹੈ ਨਾ, ਜਿਵੇਂ ਇੱਕ ਸਾਖੀ ਵੀ ਆਉਂਦੀ ਹੈ, ਇੱਕ ਬੜਾ ਸਿਆਣਾ ਫਿਲਾਸਫਰ, ਬਹੁਤ ਸਿਆਣਾ ਸੀ, ਕਹਿੰਦੇ ਉਹ ਆਪਣੇ ਨਾਲ ਦੀਆਂ ਅਨੇਕ ਹੀ ਤਸਵੀਰਾਂ ਮੂਰਤਾਂ ਬਣਾ ਲੈਂਦਾ ਹੁੰਦਾ ਸੀ, ਬੜੀ ਉਹਦੇ ਕੋਲੇ ਕਲਾ ਸੀ। ਕਹਿੰਦੇ ਜਦੋਂ ਉਹਦੀ ਮੌਤ ਆਈ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਇੱਥੇ ਸਾਖੀ ਸਾਧ ਸੰਗਤ ਜੀ ਆਉਂਦੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜੋ ਸ਼ਬਦ ਉਚਾਰਿਆ ਹੈ, ਉਸ ਸਮੇਂ ਕਹਿੰਦੇ ਜਦੋਂ ਮੌਤ ਆਈ ਤੇ ਆਪਣੇ ਨਾਲ ਦੀਆਂ ਨੇ ਬਹੁਤ ਜਿਹੜੀਆਂ ਤਸਵੀਰਾਂ ਬਣਾ ਲਈਆਂ ਤੇ ਆਪ ਵੀ ਵਿੱਚ ਕਹਿੰਦੇ ਖੜ ਗਿਆ ਤਸਵੀਰਾਂ ਬਣਾ ਕਰਕੇ। ਹੁਣ ਮੌਤ ਆਈ ਆ, ਪਤਾ ਨਹੀਂ ਲੱਗ ਰਿਹਾ। ਵਾਪਸ ਕਹਿੰਦੇ ਮੁੜ ਗਈ ਆ, ਜਾ ਕਰਕੇ ਧਰਮਰਾਜ ਨੂੰ ਕਿਹਾ, ਪਤਾ ਨਹੀਂ ਉੱਥੇ ਤੋਂ ਉਹਦੇ ਨਾਲ ਦੀਆਂ ਕਿੰਨੀਆਂ ਹੀ ਤਸਵੀਰਾਂ ਸੀ, ਕਿਹਨੂੰ ਲਿਆਈਏ। ਹੁਣ ਮੌਤ ਅੱਗੇ ਕਿਸੇ ਦਾ ਸਾਧ ਸੰਗਤ ਜੀ ਕੀ ਸਿਆਣਪ ਚੱਲ ਸਕਦੀ, ਜਾਂ ਕਹਿ ਲਈਏ ਰੱਬ ਅੱਗੇ ਕੀ ਸਿਆਣਪ ਚੱਲ ਸਕਦੀ ਹੈ। ਧਰਮਰਾਜ ਕਹਿਣ ਲੱਗਾ, ਕਹਿੰਦੇ ਜਾਓ, ਕਹਿੰਦੇ ਤੁਸੀਂ ਸਾਰੀਆਂ ਜਿੰਨੀਆਂ ਵੀ ਤਸਵੀਰਾਂ ਨਾ, ਸਾਰਿਆਂ ਦੀ ਸਿਫਤ ਕਰਨੀ ਹੈ, ਵਡਿਆਈ ਕਰਨੀ ਹੈ, ਬਣਾਉਣ ਵਾਲੇ ਦੀ ਵਡਿਆਈ ਕਰਨੀ ਹੈ, ਤੇ ਇੱਕ ਦੋ ਜਿਹੜੀਆਂ ਤਸਵੀਰਾਂ ਨਾ ਉਹਨਾਂ ਦੇ ਵਿੱਚ ਕਿਸੇ ਦਾ ਅੱਖ ਜਾਂ ਕਿਸੇ ਦਾ ਨੱਕ ਇਹ ਨੁਕਸ ਕੱਢ ਦਿਓ। ਕਹਿੰਦੇ ਜਿਹੜਾ ਅਸਲੀ ਹੋਊਗਾ ਉਹ ਆਪੇ ਬੋਲ ਪਊਗਾ। ਇਸੇ ਤਰ੍ਹਾਂ ਹੀ ਕੀਤਾ, ਕਹਿੰਦੇ ਆ ਕਰਕੇ ਬੜੀ ਵਡਿਆਈ ਕੀਤੀ ਬਣਾਉਣ ਵਾਲੇ ਦੀ।
ਕਹਿੰਦੇ ਇੱਕ ਦੋ ਤਸਵੀਰਾਂ ਦੇ ਵਿੱਚ ਨੁਕਸ ਕੱਢ ਦਿੱਤਾ, ਇਹਦਾ ਥੋੜ੍ਹਾ ਜਿਹਾ ਕਹਿੰਦੇ ਨੱਕ ਵਿੰਗਾ, ਇਹਦੀ ਥੋੜ੍ਹੀ ਜਿਹੀ ਅੱਖ ਨਹੀਂ ਠੀਕ। ਉਦੋਂ ਹੀ ਕਹਿੰਦੇ ਭੱਜ ਕੇ ਕਹਿੰਦਾ ਦੱਸੋ ਕਿੱਥੇ ਨੁਕਸ ਹੈ। ਫੜ ਲਿਆ ਕਹਿੰਦੇ ਮੌਤ ਨੇ, ਮਾਰ ਲਿਆ। ਸੋ ਇਹ ਮੌਤ ਦਾ ਦੁੱਖ ਹੈ। ਜਗ ਮਰਨਾ ਭਾਇਆ ਆਪ ਲੁਕਾਇਆ, ਮਤ ਜਮ ਪਕੜ ਲੈ ਜਾਏ ਜੀਉ, ਸਹਿਸ ਸਿਆਣਪਾ ਲੱਖ ਹੋਵੇ ਤੱਕ ਨ ਚੱਲੇ ਨਾਲ। ਸਤਿਗੁਰ ਸਾਹਿਬ ਜੀ ਦੇ ਪਾਵਨ ਬਚਨ ਆ, ਪਰਮੇਸ਼ਰ ਦੇ ਨਾਲ ਮਨੁੱਖ ਦੀ ਇੱਕ ਵੀ ਨਹੀਂ ਚੱਲਦੀ ਗੀ। ਸਿਆ ਭਵਾਂ ਸਹਿਸ ਹਜ਼ਾਰਾਂ ਸਿਆਣਪਾ ਕਿਉਂ ਨਾ ਹੋਣ। ਸਾਹਿਬ ਜੀ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਕਹਿੰਦੇ ਪਰ ਜਿਹੜੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਸਾਧ ਸੰਗਤ ਜੀ, ਆਪ ਚੱਲ ਕਰਕੇ ਗਏ ਨੇ ਸੀਸ ਦੇਣ ਵਾਸਤੇ ਦਿੱਲੀ ਦੇ ਇੱਕ ਸਮੁੱਚੀ ਕੌਮ ਦੀ ਖਾਤਰ, ਹਿੰਦੂ ਕੌਮ ਦੀ ਖਾਤਰ, ਜਿਹੜੇ ਕਸ਼ਮੀਰੀ ਪੰਡਤ ਸੋ ਕਿਰਪਾ ਰਾਮ ਦੀ ਗਵਾਹੀ ਵਿੱਚ ਅਨੰਦਪੁਰ ਸਾਹਿਬ ਵਿਖੇ ਆਏ ਸੀ। ਹਾਹਾਕਾਰ ਮੱਚੀ ਹੋਈ ਸੀ, ਇੰਨਾ ਰੰਗੇ ਦਾ ਜ਼ੁਲਮ ਸੀ। ਸਵਾ ਮਣ ਜੰਜੂ ਲਾਹ ਕਰਕੇ ਉਹ ਰੋਟੀ ਖਾਂਦਾ ਸੀ। ਕਿਸੇ ਵੀ ਪੀਰ ਪੈਗੰਬਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਮੰਦਰਾਂ ਵਿੱਚ ਗਏ, ਬੜੀਆਂ ਥਾਵਾਂ ਤੇ ਗਏ। ਅਮਰਨਾਥ ਦੇ ਮੰਦਰ ਦੇ ਵਿੱਚੋਂ ਕਹਿੰਦੇ ਇਹਨਾਂ ਨੂੰ ਆਕਾਸ਼ ਬਾਣੀ ਹੋਈ ਹੈ। ਦੇਵੀ ਦੇਵਤੇ ਵੀ ਕਹਿੰਦੇ ਸਾਰੇ ਜਵਾਬ ਦੇ ਗਏ, ਜੇ ਇਸ ਸਮੇਂ ਤੁਹਾਡੇ ਧਰਮ ਦੀ ਕੋਈ ਰੱਖਿਆ ਕਰ ਸਕਦਾ ਹੈ ਤਾਂ ਉਹ ਕੇਵਲ ਤੇ ਕੇਵਲ ਇੱਕ ਗੁਰੂ ਨਾਨਕ ਸਾਹਿਬ ਜੀ ਦਾ ਦਰ ਹੈ। ਫਿਰ ਇਹ ਚੱਲ ਕਰਕੇ ਅਨੰਦਪੁਰ ਸਾਹਿਬ ਆਏ ਸਾਰੇ, ਸਤਿਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਸ਼ਰਨ ਵਿੱਚ ਪਏ, ਬੇਨਤੀਆਂ ਕੀਤੀਆਂ, ਅਰਜ਼ੋਈਆਂ ਕੀਤੀਆਂ ਕਿ ਮਹਾਰਾਜ ਸੱਚੇ ਪਾਤਸ਼ਾਹ, ਔਰੰਗਜ਼ੇਬ ਸਾਡਾ ਧਰਮ ਹੈ ਜਿਹੜਾ ਇਹ ਖਤਮ ਕਰ ਰਿਹਾ ਹੈ। ਤੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਸੋ ਆਪ ਜੀ ਨੇ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਵੱਡੀ ਕੁਰਬਾਨੀ ਦਿੱਤੀ ਹੈ। ਕੋਈ ਮੌਤ ਦਾ ਖੌਫ ਨਹੀਂ ਇਹਦੇ ਅੰਦਰ, ਡਰ ਨਹੀਂ। ਔਰੰਗਜ਼ੇਬ ਐਸਾ ਜ਼ਾਲਮ ਬਾਦਸ਼ਾਹ ਸਤਿਗੁਰੂ ਸਾਹਿਬ ਜੀ ਦੇ ਸਾਹਮਣੇ। ਸੋ ਤਿੰਨ ਗੁਰੂ ਕੇ ਸਿੱਖਾਂ ਨੂੰ ਆਪਾਂ ਇਤਿਹਾਸ ਸੁਣਦੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਨੂੰ ਹੀ ਸਤਿਗੁਰੂ ਗਰੀਬ ਨਿਵਾਜ ਸਾਹਿਬ ਜੀ ਦੇ ਸਾਹਮਣੇ ਸ਼ਹੀਦ ਕੀਤਾ ਸੀ। ਕਾਰਨ ਕੀ ਸੀ ਕਿ ਹੋ ਸਕਦਾ ਇਹਨਾਂ ਦੀ ਮੌਤ ਨੂੰ ਵੇਖ ਕਰਕੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਈਨ ਮੰਨ ਲੈਣ, ਮੁਸਲਮਾਨ ਮੰਨਣਾ ਮੰਨ ਲੈਣ। ਸੋ ਇਹੀ ਸ਼ਰਤ ਸੀ ਨਾ ਰੰਗੇ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਸੇ ਪ੍ਰਕਾਰ ਦਾ ਕੋਈ ਖੌਫ, ਕੋਈ ਡਰ ਨਹੀਂ, ਬੜੇ ਸਾਮ ਦਾਮ ਦੰਡ ਭੇਦ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੇਦ ਦੇ ਵਿੱਚ ਇਸ ਤਰ੍ਹਾਂ ਔਰੰਗਜ਼ੇਬ ਔਰੰਗਜ਼ੇਬ ਕਹਿੰਦੇ ਉਲਝਾਉਣਾ ਚਾਹੁੰਦਾ ਹੈ। ਔਰੰਗਜ਼ੇਬ ਨੂੰ ਔਰੰਗਜ਼ੇਬ ਮਹਾਰਾਜ ਸਾਹਿਬ ਜੀ ਨੂੰ ਕਹਿੰਦਾ, ਮਹਾਰਾਜ ਦੇਖੋ ਤੁਹਾਡਾ ਧਰਮ ਹੀ ਹੋਰ ਹੈ। ਸੋ ਤੁਹਾਡੇ ਪਹਿਲੇ ਸਰੂਪ ਗੁਰੂ ਨਾਨਕ ਸਾਹਿਬ ਜੀ ਨੇ ਨਾ ਕਹਿੰਦੇ ਜੰਜੂ ਪਹਿਨਿਆ, ਨਾ ਕਹਿੰਦੇ ਤਿਲਕ ਪਹਿਨਣਾ ਕੀਤਾ।
ਕਹਿੰਦੇ ਤੁਸੀਂ ਇਹਨਾਂ ਦੇ ਕੀ ਲੈਣਾ ਹੈ, ਧਰਮ ਨੂੰ ਬਚਾ ਕਰਕੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਔਰੰਗਜ਼ੇਬ, ਸਾਡੀ ਲੜਾਈ ਕੋਈ ਕਿਸੇ ਮਨੁੱਖ ਨਾਲ ਨਹੀਂ ਹੈ, ਜ਼ਬਰ ਨਾਲ ਤੇ ਜ਼ੁਲਮ ਨਾਲ ਹੈ। ਜੇ ਕਹਿੰਦੇ ਤੇਰੀ ਇਸ ਰਾਜ ਗੱਦੀ ਦੇ ਉੱਤੇ ਕੋਈ ਹਿੰਦੂ ਬੈਠਾ ਹੋਵੇ, ਮੁਸਲਮਾਨਾਂ ਤੇ ਜ਼ੁਲਮ ਕਰੇਗਾ ਤਾਂ ਅਸੀਂ ਉਹਦੇ ਵੀ ਉਲਟ ਹੋਵਾਂਗੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਸ਼ਹਾਦਤ ਦਿੱਤੀ। ਇਹ ਅਵਸਥਾ ਸਤਿਗੁਰੂ ਸਾਹਿਬ ਜੀ ਦੀ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਕੈ। ਅਕਸਰ ਹੀ ਦੇਖਦੇ ਹਾਂ ਜਦੋਂ ਕਿਸੇ ਤੇ ਦੁੱਖ ਆ ਜਾਂਦਾ, ਮਨੁੱਖ ਉੱਚੀ ਉੱਚੀ ਚੀਕਾਂ ਮਾਰਦਾ, ਰੋਂਦਾ, ਵਿਰਲਾਪ ਕਰਦਾ, ਤੇ ਪਰ ਜਦੋਂ ਸੁੱਖ ਆ ਜਾਂਦਾ ਉਦੋਂ ਖੁਸ਼ੀਆਂ ਮਨਾਉਂਦਾ ਹੈ। ਸੋ ਸੁੱਖ ਸਨੇਹੋਂ ਪ੍ਰੇਮ ਕਰਦਾ ਸੁੱਖ ਦੇ ਨਾਲ, ਸੁਖ ਸਨੇਹੋਂ ਅਰ ਭੈ ਨਹੀਂ ਜਾਕੈ। ਸਾਹਿਬ ਜੀ ਕਹਿੰਦੇ ਕਿਸੇ ਪ੍ਰਕਾਰ ਦਾ ਕੋਈ ਭੈ ਨਹੀਂ, ਕੋਈ ਡਰ ਨਹੀਂ, ਤੇ ਸੁੱਖ ਦੇ ਨਾਲ ਕਹਿੰਦੇ ਪ੍ਰੇਮ ਨਹੀਂ ਕਰਦਾ। ਸੋ ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ, ਮਿੱਟੀ ਤੇ ਸੋਨੇ ਨੂੰ ਇੱਕ ਰੂਪ ਕਰਕੇ ਮੰਨਦਾ ਹੈ। ਇਹ ਅਵਸਥਾ ਉਹਨਾਂ ਗੁਰੂ ਕੇ ਸਿੱਖਾਂ ਦੀ, ਭਾਈ ਮਤੀ ਦਾਸ ਸਾਹਿਬ ਜੀ ਦੀ, ਭਾਈ ਦਿਆਲਾ ਜੀ ਦੀ, ਭਾਈ ਸਤੀ ਦਾਸ ਜੀ ਦੀ, ਜਿਨ੍ਹਾਂ ਨੇ ਸੋਨੇ ਤੇ ਮਿੱਟੀ ਨੂੰ ਇੱਕ ਰੂਪ ਜਾਣਿਆ। ਕੰਚਨ ਮਾਟੀ ਮਾਨੈ, ਮਿੱਟੀ ਤੋਂ ਸੋਨੇ ਨੂੰ ਇੱਕ ਸਰੂਪ ਹੀ ਕਹਿੰਦੇ ਜਾਣਨਾ ਕਰਦੇ ਹਨ ਜੀ। ਰਹਾਉ ਰਹਾਉ ਵਾਲੀਆਂ ਪੰਕਤੀਆਂ ਦੁਆਰਾ ਸਾਹਿਬ ਜੀ ਕਿਰਪਾ ਕਰਦੇ ਹਨ। ਨਾ ਨਿੰਦਿਆ ਨਾ ਉਸਤਤ ਜਾ ਕੈ, ਲੋਭ ਮੋਹ ਆਮਾਨਾ। ਸਾਹਿਬ ਜੀ ਕਹਿੰਦੇ ਨਾ ਉਹ ਨਿੰਦਿਆ ਕਰਦੇ ਕਿਸੇ ਦੀ ਤੇ ਨਾ ਹੀ ਉਹ ਉਸਤਤ ਕਰਦੇ, ਵਡਿਆਈ ਕਰਦੇ ਆ। ਜਿਵੇਂ ਆਪ ਮਨੁੱਖ ਸਾਧ ਸੰਗਤ ਜੀ ਆਪਾਂ ਦੇਖਦੇ ਆ ਨਾ, ਗੁਰੂ ਦੀ ਹਜ਼ੂਰੀ ਵਿੱਚ ਹੀ ਕੋਈ ਗੁਣ ਨਹੀਂ ਹੁੰਦਾ, ਕੋਈ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਹੁੰਦੀ ਗੀ, ਤੇ ਐਵੇਂ ਵਧਿਆ ਵਾਧੂ ਦੀਆਂ ਵਡਿਆਈਆਂ ਹੀ ਮਨੁੱਖ ਕਰੀ ਜਾਂਦਾ ਮਨੁੱਖ ਦੀਆਂ। ਸੋ ਨਹ ਨਿੰਦਿਆ ਨਾ ਉਸਤਤ ਜਾ ਕੈ, ਸੋ ਨਾ ਨਿੰਦਿਆ ਕਰਦੇ ਤੇ ਨਾ ਕਹਿੰਦੇ ਉਸਤਤੀ ਕਰਦੇ, ਕੋਈ ਵਡਿਆਈ ਕਰਦੇ ਨੇ, ਕਿਉਂਕਿ ਸਾਹਿਬ ਜੀ ਦੇ ਪਾਵਨ ਬਚਨ ਨੇ, ਨਿੰਦਿਆ ਭਲੀ ਕਿਸੇ ਕੇ ਨਾਹੀ, ਮੂਰਖ ਮੁਗਧ ਕਰਨ ਮੋਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਭਵਨ। ਨਿੰਦਿਆ ਕੀ ਸਾਧ ਸੰਗਤ ਜੀ, ਕਿਸੇ ਵਿੱਚ ਹੋਣ ਗੁਣ, ਉਹਦੇ ਵਿੱਚ ਦੋਸ਼ ਆਰੋਪਣੇ, ਇਹ ਨਿੰਦਿਆ ਹੁੰਦੀ ਹੈ। ਪਰ ਜਿਹੜਾ ਸੱਚ ਨੂੰ ਸੱਚ ਕਹਿਣਾ ਉਹ ਕੋਈ ਨਿੰਦਿਆ ਨਹੀਂ ਹੁੰਦੀ ਗੀ। ਜਿਵੇਂ ਕਬੀਰ ਸਾਹਿਬ ਜੀ ਨੇ ਕਿਹਾ ਨਾ, ਸੋ ਉਹ ਹਰ ਕੇ ਸੰਤਨ ਆਖੀਏ ਬਨਾਰਸ ਕੇ ਠੱਗ। ਉਸ ਸਮੇਂ ਦੇ ਜਿਹੜੇ ਕਬੀਰ ਸਾਹਿਬ ਜੀ ਦੀ ਬਰਾਬਰਤਾ ਕਰਦੇ ਸੀ, ਕਬੀਰ ਸਾਹਿਬ ਜੀ ਦੀ ਰੀਸ ਕਰਦੇ ਸੀ, ਸਾਧੂ ਬਣੇ ਸੀ, ਸੰਤ ਬਣੇ ਸੀ, ਪਰ ਨਾ ਤਾਂ ਸੰਤਾਂ ਵਾਲੇ ਕੋਈ ਗੁਣ ਹੀ ਸੀ, ਸਾਧੂਆਂ ਵਾਲੇ ਕੋਈ ਗੁਣ ਨਹੀਂ ਸੀ। ਉਹਨਾਂ ਨੂੰ ਕਬੀਰ ਸਾਹਿਬ ਜੀ ਨੇ ਕਿਹਾ ਬਨਾਰਸ ਦੇ ਠੱਗ ਕਾਂਸ਼ੀ ਦੇ ਵਿੱਚ, ਬਨਾਰਸ ਕਾਂਸ਼ੀ ਨੂੰ ਕਿਹਾ ਜਾਂਦਾ, ਉੱਥੇ ਬਹੁਤੇ ਸੀ। ਸੋ ਜਿਵੇਂ ਉਹ ਉਸ ਸਮੇਂ ਦੇ ਵਿੱਚ ਕਬੀਰ ਸਾਹਿਬ ਜੀ ਨੇ ਇਸੇ ਕਰਕੇ ਬਚਨ ਕਿਹਾ ਸੀ, ਪਰ ਹੁਣ ਉਹ ਸਮਝਦੇ ਕਿ ਤਾਂ ਨਿੰਦਿਆ ਕਰਦਾ ਸੰਤਾਂ ਦੀ। ਹੁਣ ਕਬੀਰ ਸਾਹਿਬ ਰੱਬ ਦੇ ਪਿਆਰੇ ਕਿਸੇ ਦੀ ਨਿੰਦਿਆ ਨਹੀਂ ਕਰਦੇਗੇ। ਇਹ ਸੱਚ ਬਚਨ ਬੋਲਿਆ ਸੀ ਕਿ ਇਹ ਹਰ ਕੇ ਸੰਤ ਨਹੀਂ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਸੋ ਜੋ ਨਹ ਨਿੰਦਿਆ ਨਾ ਉਸਤਤ ਜਾ ਕੈ, ਨਾ ਕਹਿੰਦੇ ਉਹ ਉਸਤਤੀ ਕਰਦੇ, ਨਾ ਕਿਸੇ ਦੀ ਨਿੰਦਿਆ ਕਰਦੇ ਨੇ। ਲੋਭ ਮੋਹ ਅਭਿਮਾਨਾ, ਨਾ ਹੀ ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦਾ ਪਦਾਰਥਾਂ ਦਾ ਲੋਭ ਲਾਲਚ, ਤੇ ਨਾ ਹੀ ਉਹ ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਮੋਹ ਹੁੰਦਾ ਹੈ। ਸੰਸਾਰ ਦਾ ਮੋਹ ਨਹੀਂ, ਪਰਿਵਾਰ ਦਾ ਮੋਹ ਨਹੀਂ। ਸੋ ਅਭਿਮਾਨਾ ਕਿਸੇ ਪ੍ਰਕਾਰ ਦਾ ਕੋਈ ਅਭਿਮਾਨ ਨਹੀਂ ਕਰਦੇ, ਪਦਾਰਥਾਂ ਦਾ ਅਭਿਮਾਨ ਨਹੀਂ ਕਰਦੇ, ਹੰਕਾਰ ਨਹੀਂ ਕਰਦੇ। ਐਸੀ ਅਵਸਥਾ ਉਹਨਾਂ ਗੁਰੂ ਕੇ ਪਿਆਰਿਆਂ ਦੀ ਹੈ ਜੀ। ਹਰਖ ਸੋਗ ਤੇ ਰਹੇ ਨਿਆਰੂ, ਨਾਹੇ ਮਾਨ ਅਪਮਾਨਾ। ਖੁਸ਼ੀ ਤੇ ਗਮੀ ਦੇ ਵਿੱਚ ਸਾਹਿਬ ਜੀ ਕਹਿੰਦੇ ਹਰਖ ਸੋਗ ਤੇ ਰਹੇ ਨਿਆਰਾ, ਨਿਆਰੇਪਣ ਵਿੱਚ ਰਹਿੰਦੇ ਉਹਨਾਂ ਦਾ ਜੀਵਨ ਹੈ ਰੱਬ ਦੇ ਪਿਆਰਿਆਂ ਦਾ। ਸੋਗ ਦੇ ਵਿੱਚ ਉਹ ਸੋਗ ਨਹੀਂ ਮਨਾਉਂਦੇ ਤੇ ਖੁਸ਼ੀਆਂ ਦੇ ਵਿੱਚ ਉਹ ਗੁਰੂ ਦੀ ਦੱਸੀ ਹੋਈ ਮਰਿਆਦਾ ਤੋਂ, ਜਿਵੇਂ ਆਪ ਸੰਸਾਰ ਦੇ ਜੀਵ ਗੁਰੂ ਪਿਆਰੇ ਆਪਾਂ ਦੇਖਦੇ ਹਾਂ, ਕਿਤੇ ਖੁਸ਼ੀ ਆ ਜੇ ਨਾ, ਫਿਰ ਕਿਤੇ ਪੈਰ ਨਹੀਂ ਲੱਗਦਾ ਮਨੁੱਖ ਦਾ। ਐਸੇ ਕਰਮ ਕਰਦਾ ਫਿਰ ਜਿਹੜੇ ਗੁਰੂ ਸਾਹਿਬ ਜੀ ਸਾਨੂੰ ਰੋਕਦੇ ਨੇ, ਖੁਸ਼ੀਆਂ ਦੇ ਵਿੱਚ ਭੁੱਲ ਹੀ ਜਾਂਦਾ ਰੱਬ ਨੂੰ ਕਹਿ ਲਈਏ। ਸੋ ਹਰਖ ਸੋਗ ਤੇ ਰਹੇ ਨਿਆਰੋ, ਹਰਖ ਤੇ ਖੁਸ਼ੀ ਦੇ ਵਿੱਚ ਨਿਆਰੇਪਣ ਵਿੱਚ ਰਹਿੰਦੇ ਨੇ। ਨਾਹੇ ਮਾਨ ਅਪਮਾਨਾ, ਨਾ ਹੀ ਕਹਿੰਦੇ ਕਿਸ ਮਾਨ ਕਰਦੇ ਨੇ, ਹੰਕਾਰ ਕਰਦੇ ਨੇ, ਤੇ ਅਪਮਾਨ ਨਰਾਦਰ ਵੀ ਉਹ ਕਿਸੇ ਦਾ ਨਹੀਂ ਕਰਦੇ। ਰੱਬ ਦੇ ਪਿਆਰੇ ਹਰਖ ਸੋਗ ਤੇ ਰਹੇ ਨਿਆਰੋ, ਖੁਸ਼ੀ ਤੇ ਗਮੀ ਦੇ ਵਿੱਚ ਨਿਆਰੇਪਣ ਵਿੱਚ ਰਹਿੰਦੇ ਹਨ। ਨਾਹੇ ਮਾਨ ਅਪਮਾਨਾ, ਨਾ ਕਹਿੰਦੇ ਮਾਨ ਤੇ ਹੰਕਾਰ, ਅਪਮਾਨ ਵੀ ਕਿਸੇ ਦਾ ਉਹ ਕਰਦੇ ਨਹੀਂ ਹਨ ਜੀ, ਨਰਾਦਰ ਨਹੀਂ ਕਿਸੇ ਦਾ ਕਰਦੇ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਕਹਿੰਦੇ ਆਸਾ ਮਨ ਦੀਆਂ ਤੇ ਮਨਸਾ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਮਨ ਦੇ ਅੰਦਰ ਵਾਸ਼ਨਾਵਾਂ ਉੱਠਦੀਆਂ ਰਹਿੰਦੀਆਂ, ਪਦਾਰਥਾਂ ਦੀਆਂ ਉੱਠਦੀਆਂ ਰਹਿੰਦੀਆਂ ਨੇ, ਹੋਰ ਵਸਤੂਆਂ ਦੀਆਂ ਉੱਠਦੀਆਂ ਰਹਿੰਦੀਆਂ ਨੇ। ਆਸਾ ਸਾਹਿਬ ਜੀ ਕਹਿੰਦੇ ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਸੋ ਆਸਾ ਮਨਸਾ ਸਗਲ ਤਿਆਗੇ, ਉਹ ਤਿਆਗ ਦਿੰਦੇ ਨੇ, ਕਿਸੇ ਪ੍ਰਕਾਰ ਦੀ ਕੋਈ ਉਹ ਆਸ ਨਹੀਂ ਰੱਖਦੇ ਕਿ ਸਾਡੀ ਬਹੁਤੀ ਲੰਮੀ ਉਮਰ ਹੋਵੇ, ਅਸੀਂ ਬਹੁਤਾ ਸਮਾਂ ਜੀਈਏ, ਬਹੁਤੇ ਸਾਡੇ ਕੋਲ ਪਦਾਰਥ ਹੋਣ, ਬਹੁਤੀ ਸਾਡੇ ਕੋਲੇ ਮਾਇਆ ਹੋਵੇ, ਇਸ ਤਰ੍ਹਾਂ ਦੀ ਕੋਈ ਉਹ ਆਸ ਨਹੀਂ ਕਰਦੇ ਰੱਬ ਦੇ ਪਿਆਰੇ। ਆਸਾ ਮਨਸਾ ਮਨ ਦੀਆਂ ਭੈੜੀਆਂ ਵਾਸ਼ਨਾਵਾਂ ਇਹ ਸਭ ਤਿਆਗ ਦਿੰਦੇ ਨੇ। ਜਗ ਤੇ ਰਹੇ ਨਿਰਾਸਾ, ਤੇ ਜੱਗ ਦੀਆਂ ਰਹੁ ਰੀਤਾਂ ਵੱਲੋਂ ਉਹ ਨਿਰਾਸ਼ ਰਹਿੰਦੇ ਹਨ ਜੀ।
ਕਾਮ ਕ੍ਰੋਧ ਜੇ ਪਰਸੇ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਕਾਮ ਤੇ ਕ੍ਰੋਧ ਉਹਨਾਂ ਨੂੰ ਪਰਸਦੇ ਨਹੀਂ ਹੈ। ਕਾਮ ਕ੍ਰੋਧ ਜੇ ਪਰਸੇ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਸਾਹਿਬ ਜੀ ਕਹਿੰਦੇ ਉਹਨਾਂ ਦੇ ਹਿਰਦੇ ਦੇ ਅੰਦਰ, ਘਟ ਅੰਤਸ਼ਕਰਨ ਦੇ ਅੰਦਰ ਬ੍ਰਹਮ ਵਾਹਿਗੁਰੂ ਅਕਾਲ ਪੁਰਖ ਕਹਿੰਦੇ ਨਿਵਾਸ ਕਰ ਲੈਂਦਾ ਹੈ। ਜਿਹੜੇ ਕਹਿੰਦੇ ਕਾਮ ਤੇ ਕ੍ਰੋਧ ਜਿਨ੍ਹਾਂ ਨੂੰ ਇਹ ਪਰਸਦੇ ਨੇ, ਵਿਸ਼ੇ ਤੇ ਵਿਕਾਰ ਜਿਨ੍ਹਾਂ ਨੂੰ ਪਰਸਦੇ ਨਹੀਂ ਹਨ, ਤੇ ਘਟ ਬ੍ਰਹਮ ਨਿਵਾਸਾ, ਉਹਨਾਂ ਦੇ ਅੰਦਰ ਵਾਹਿਗੁਰੂ ਅਕਾਲ ਪੁਰਖ ਕਹਿੰਦੇ ਬ੍ਰਹਮ ਜੀ ਨਿਵਾਸ ਕਰਦਾ ਹੈ ਜੀ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਜੁਗਤ ਪਛਾਨੀ। ਕਹਿੰਦੇ ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਗੁਰੂ ਦੀ ਰਹਿਮਤ ਹੁੰਦੀ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਜੁਗਤ ਪਛਾਨੀ, ਉਹਨਾਂ ਨੇ ਵਿਧੀ ਇਹ ਜੁਗਤੀ ਗੁਰੂ ਤੋਂ ਪਛਾਣ ਲਈ ਹੈ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ। ਗੁਰ ਕਿਰਪਾ ਜੇ ਨਰ, ਨਰ ਕਹਿੰਦੇ ਮਨੁੱਖ ਨੂੰ, ਜਿਨ੍ਹਾਂ ਮਨੁੱਖਾਂ ਦੇ ਉੱਤੇ ਗੁਰੂ ਦੀ ਕਿਰਪਾ ਹੈ, ਉਹਨਾਂ ਨੇ ਜਿਹੜੀ ਸ਼ਬਦ ਦੇ ਵਿੱਚ ਮੇਰੇ ਪਾਤਸ਼ਾਹ ਜੀ ਇਹ ਜੁਗਤੀ ਦੱਸ ਕੇ ਗਏ ਨਾ, ਜੀਵਨ ਜੁਗਤੀ ਹੈ ਨਾ। ਸੋ ਦੁੱਖ ਦੇ ਵਿੱਚ ਦੁੱਖ ਨਾ ਮੰਨਣਾ, ਸੋ ਸੁੱਖ ਦੇ ਨਾਲ ਪ੍ਰੇਮ ਨਹੀਂ ਕਰਨਾ, ਭੈ ਕਿਸੇ ਪ੍ਰਕਾਰ ਦਾ ਮਨ ਵਿੱਚ ਰੱਖਣਾ ਨਹੀਂ, ਸੋ ਮਿੱਟੀ ਤੇ ਸੋਨੇ ਨੂੰ ਇੱਕ ਰੂਪ ਜਾਣਨਾ, ਕਿਸੇ ਦੀ ਕੋਈ ਨਿੰਦਿਆ ਨਹੀਂ ਕਰਨੀ, ਨਾ ਕਿਸੇ ਦੀ ਵਡਿਆਈ ਕਰਨੀ ਹੈ, ਨਾ ਕਿਸੇ ਪ੍ਰਕਾਰ ਦਾ ਕੋਈ ਲੋਭ ਹੈ, ਨਾ ਕਿਸੇ ਦੇ ਨਾਲ ਕੋਈ ਮੋਹ ਹੈ। ਇਸੇ ਤਰ੍ਹਾਂ ਨਾ ਖੁਸ਼ੀ ਤੇ ਨਾ ਕੋਈ ਗਮੀ ਮਨ ਦੇ ਵਿੱਚ, ਨਿਆਰੇਪਣ ਵਿੱਚ ਰਹਿਣਾ, ਸੋ ਮਾਣ ਤੇ ਅਪਮਾਨ ਤੋਂ ਰਹਿਤ ਰਹਿਣਾ, ਆਸਾਂ ਤੇ ਵਾਸ਼ਨਾਵਾਂ ਜਿਹੜੀਆਂ ਮਨ ਦੀਆਂ ਸਾਰੀਆਂ ਤਿਆਗ ਦੇਣੀਆਂ, ਜੱਗ ਦੀਆਂ ਰਹੁ ਰੀਤਾਂ ਵੱਲੋਂ ਨਿਰਾਸ਼ ਰਹਿਣਾ। ਕਾਮ ਕ੍ਰੋਧ ਜੇ ਪਰਸੇ ਨਾ ਹਨ, ਜਿਨ੍ਹਾਂ ਨੂੰ ਕਾਮ ਤੇ ਕ੍ਰੋਧ ਵਿਸ਼ੇ ਆਦਿਕ ਪਰਸਦੇ ਨਹੀਂ ਹਨ, ਤੇ ਉਹਨਾਂ ਦਾ ਘਟ ਦੇ ਵਿੱਚ ਬ੍ਰਹਮ ਦੇ ਵਿੱਚ ਨਿਵਾਸ ਤੇ ਜੁਗਤੀ ਕਹਿੰਦੇ ਉਹਨਾਂ ਗੁਰੂ ਕੇ ਪਿਆਰਿਆਂ ਨੇ, ਗੁਰਮੁਖਾਂ ਨੇ ਕਹਿੰਦੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਈ ਆ, ਉਹਨਾਂ ਨੇ ਕਹਿੰਦੇ ਪਛਾਣ ਲਈ ਹੈ ਜੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸਾਹਿਬ ਜੀ ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦੁਆਰਾ ਕਿਰਪਾ ਕਰਦੇ ਨੇ, ਕਹਿੰਦੇ ਇਸ ਤਰ੍ਹਾਂ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਵਿੱਚੋਂ ਮਿਲ ਜਾਂਦੇ ਨੇ, ਜਿਵੇਂ ਕਹਿੰਦੇ ਪਾਣੀ ਦੇ ਨਾਲ ਪਾਣੀ ਮਿਲ ਜਾਂਦਾ ਹੈ। ਨਾਨਕ ਲੀਨ ਭਇਓ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਕੇ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ।
ਨਾਨਕ ਲੀਨ ਭਇਓ ਗੋਬਿੰਦ ਸਿਉ। ਉਹ ਗੋਬਿੰਦ ਵਾਹਿਗੁਰੂ ਅਕਾਲ ਪੁਰਖ ਜਿਹੜਾ ਅਗਿਆਨਤਾ ਦਾ ਹਨੇਰਾ ਦੂਰ ਕਰਨ ਵਾਲਾ ਹੈ, ਉਹਦੇ ਵਿੱਚ ਇਸ ਤਰ੍ਹਾਂ ਕਹਿੰਦੇ ਮਿਲ ਜਾਂਦੇ ਨੇ ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ, ਉਹ ਪਾਣੀ ਰੂਪ ਹੀ ਹੋ ਜਾਂਦਾ ਹੈ। ਜਿਵੇਂ ਲਹਿਰਾਂ ਪਾਣੀ ਦੇ ਵਿੱਚ ਮਿਲ ਕਰਕੇ ਪਾਣੀ ਰੂਪ ਹੀ ਹੋ ਜਾਂਦੀਆਂ ਹਨ। ਦਸਵੇਂ ਪਾਤਸ਼ਾਹ ਮਹਾਰਾਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਵਿੱਚ ਬਚਨ ਕਰਦੇ ਨੇ। ਦਸਮ ਦੀ ਬਾਣੀ ਦੇ ਵਿੱਚ ਹਰ ਹਰ ਜਨ ਦੋਈ ਏਕ ਹੈ, ਬੇ ਵਿਚਾਰ ਕਛ ਨਾਹੀ, ਜਲ ਤੇ ਉਪੈ ਤਰੰਗ ਜਿਉ ਜਲ ਹੀ ਬਿਖੇ ਸਮਾਹੇ। ਹਰੀ ਤੇ ਹਰੀ ਦੇ ਜਨ ਕਹਿੰਦੇ ਇਸ ਤਰ੍ਹਾਂ ਇੱਕ ਮਿੱਕ ਹੁੰਦੇ ਨੇ ਜਿਵੇਂ ਲਹਿਰਾਂ ਕਹਿੰਦੇ ਮਿਲ ਕਰਕੇ ਪਾਣੀ ਦੇ ਵਿੱਚ ਉਹ ਪਾਣੀ ਰੂਪ ਹੀ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਉਹ ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਪਿਆਰੇ ਨੇ, ਸੋ ਪਾਣੀ ਜਿਵੇਂ ਪਾਣੀ ਦੇ ਵਿੱਚ ਮਿਲ ਜਾਂਦਾ ਹੈ, ਇਸ ਤਰ੍ਹਾਂ ਹੀ ਉਹ ਪਰਮੇਸ਼ਰ ਦੇ ਵਿੱਚ ਕਹਿੰਦੇ ਸਮਾ ਜਾਂਦੇ ਹਨ। ਸੋ ਇਹ ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਅੱਜ ਦਾ ਪਾਵਨ ਸ਼ਬਦ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕੀਤਾ। ਅੱਖਰੀ ਵਿਚਾਰ ਕਰਦੇ ਆ ਮਹਾਰਾਜ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਸੁਭਾਵਿਕ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ ਜੀ। ਆਪ ਜੀ ਦਾ ਦੱਸਿਆ ਉਪਦੇਸ਼ ਹਿਰਦੇ ਤੇ ਵਸਾ ਕਰਕੇ ਕਰਤਾਰਥ ਕਰਨਾ, ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।